ਤੁਹਾਡੇ ਗਗਨ ਮਾਨ ਤੇ ਜੀ ਕਹਿੰਦੇ ਤੇ 5 ਮਿੰਟਾਂ ਚ ਐਮਐਸਪੀ ਦੇ ਦਾਂਗੇ, ਸਾਨੂੰ ਮਿਲੀ ਤਾਂ ਹੈ ਨਹੀਂ ਜੀ। ਸਾਡੇ ਨਾਲ ਗੱਲ ਹੋਈ ਸੀ ਜੀ ਉਹਨਾਂ ਦੀ।
ਆਪਣਾ ਹਰੇਕ ਦਾ ਨਿੱਜੀ ਬਿਆਨ ਹੁੰਦਾ ਉਹਦੇ ਵਿੱਚ।
ਨਹੀਂ, ਨਿੱਜੀ ਬਿਆਨ ਵੋਟਾਂ ਪਟਾਉਣ ਵਾਲੀ ਗੱਲ ਹੋ ਗਈ ਇਹ ਤਾਂ।
ਇਹਦਾ ਵੋਟਾਂ ਲੈ ਕੇ ਭੱਜਣ ਵਾਲੀ ਗੱਲ
ਵੋਟਾਂ ਪਟਾਉਣ ਵਾਲੀ ਗੱਲ ਹੋ ਗਈ।
ਕਰਦੇ ਆ ਤੇ ਉਵੇਂ ਫਿਰ ਤੁਸੀਂ ਕਰ ਰਹੇ ਹੋ।
ਨਾ ਜੀ, ਜਿਹੜੇ ਹਿਸਾਬ ਨਾਲ ਮੈਡਮ ਬਿਆਨ ਕਰੇ ਤੇ ਉਸ ਹਿਸਾਬ ਨਾਲ ਨਹੀਂ।
ਵਾਅਦੇ 'ਚ ਵੀ ਆ ਜਾਂਦੇ ਅਸੀਂ।
ਕਰ ਦਾਂਗੇ ਜੀ।
ਸਰਕਾਰ ਵੀ ਤਾਂ ਹੀ ਬਣਾਈ ਤੀ ਜੀ।
ਤੁਸੀਂ ਆ ਤੁਹਾਡੇ ਪਿੰਡ ਦੇ ਸਾਰੇ ਨਗਰ ਦੀ ਸੰਗਤ ਖੜੀ ਹੈ।
ਕਿੰਨਾ ਬਦਲਾਅ?
2 ਸਾਲਾਂ ਦੇ ਵਿੱਚ ਸਰਕਾਰ ਨੇ ਕਿਸਾਨਾਂ ਲਈ ਕਿੰਨਾ ਕੁ ਕੁਛ ਕੀਤਾ? ਤੁਸੀਂ ਤੁਹਾਡੇ ਕੋਲ ਆਪਦੇ ਕੋਲ ਤੁਹਾਡੇ ਕੋਲ ਜਵਾਬ ਹੈਗਾ।
ਸਾਡੇ ਮੰਡੀਆਂ ਤੋੜਤੀਆਂ ਤਾਂ ਮੈਡਮ, ਅਸੀਂ ਧਰਨਾ ਲਾਇਆ ਜੀ, ਧਰਨਾ ਲਾਇਆ ਤਾਂ ਮੰਡੀਆਂ ਖੜੀਆਂ ਨੇ, 32 ਹੋਏ ਤੋੜਤੀਆਂ ਨੇ
ਸਾਰਾ ਕੁਝ ਕਰ
ਤੁਹਾਡੀ ਸਰਕਾਰ ਨੇ
ਗੁਰੇ, ਸਾਰੇ ਮਸਲੇ ਹੱਲ ਵੀ ਨਹੀਂ ਹੁੰਦੇ ਹੁੰਦੇ, ਇੰਨਾ ਧੱਕਾ ਥੋੜੂ ਹੁੰਦਾ ਹੁੰਦਾ ਯਾਰ। ਹਰੇਕ ਹਰੇਕ ਇੰਨਾ ਸਵਾਲ ਥੋੜੂ ਹੁੰਦਾ, ਹੋਰਾਂ ਨੂੰ ਵੀ ਕਰ ਸਕਦੇ ਆਪਾਂ ਸਵਾਲ ਤਾਂ।
ਓਏ ਹੋਰ ਉਹਨਾਂ ਨੂੰ ਵੀ ਕਰਾਂਗੇ।
ਨਹੀਂ ਨਹੀਂ, ਐ ਨਹੀਂ ਹੁੰਦਾ ਹੁੰਦਾ, ਧੱਕਾ ਨਾ ਕਰਿਆ ਕਰੋ, ਇੰਨਾ ਇੰਨਾ ਧੱਕਾ ਨਹੀਂ ਹੁੰਦਾ।
ਤੁਹਾਡੇ ਪਿੰਡ ਦਾ
ਵੋਟਾਂ ਸਾਡੇ ਇੱਕ ਮਿੰਟ ਜੀ, ਸਾਡਾ ਪਿੰਡ ਸਫਾਈ ਤੋਂ ਅਧੂਰਾ ਇਹ ਚੀਜ਼ ਆ, ਵੋਟਾਂ ਤਾਂ ਸਾਹਮਣੇ ਪਾਈਆਂ ਨੇ।
ਤੁਸੀਂ ਹੁਣ ਸਰਪੰਚੀ ਦੀਆਂ ਵੋਟਾਂ ਪਈਆਂ ਸੀ, 5 ਸਾਲ ਦਾ ਸਮਾਂ ਲੰਘ ਗਿਆ, ਠੀਕ ਹੈ? ਉਹਨੂੰ ਸਰਪੰਚ ਦਾ ਆਪਾਂ ਪਿੰਡ ਦੇ ਲੋਕਾਂ ਨੇ ਚੁਣਿਆ ਸੀ।
ਬਿਲਕੁਲ ਬਿਲਕੁਲ ਜੀ।
ਅਸੀਂ ਤਾਂ ਨਹੀਂ ਚੁਣਿਆ ਸੀ ਤੁਸੀਂ। ਆ ਗ੍ਰਾਮ ਸਭਾ ਦਾ ਇਜਲਾਸ ਹੋਊਗਾ ਜੂਨ।
ਨਹੀਂ ਜੀ, ਅਸੀਂ ਸਫਾਈ ਵਾਸਤੇ ਨਾ ਆਪਣਾ ਬੀਤਾ ਮੁੰਡਾ, ਉਹਨੂੰ ਘੱਟੋ ਘੱਟ 7-8 ਵਾਰੀ
ਟੱਚ ਕਰ ਲੈ ਕੇ ਗਿਆ ਭੈਣ ਮੇਰੀ, ਇਹ ਸਾਰੀਆਂ ਨਾਲੀਆਂ।
ਉਹ ਫਿਰ ਇਹਨਾਂ ਦਾ ਤਾਂ ਨਹੀਂ ਕਸੂਰ ਉਹਦੇ ਵਿੱਚ, ਇਹਨਾਂ ਦਾ ਥੋੜੂ ਕਸੂਰ ਆ ਯਾਰ।
ਹੁਣ ਹੋਰ ਕਿਹਨੂੰ?
ਇਹ ਕਹਿ ਵੀ ਸਕਦੇ ਆ।
ਸਰਪੰਚ ਨੂੰ ਵੀ ਕਹਿ ਸਕਦੇ ਆਪਾਂ।
ਸਰਪੰਚ।
ਸਰਪੰਚ ਦਾ ਕਹਿੰਦਾ ਮੈਂ ਹੈ ਹੀ।
ਪਿੰਡ ਦਾ ਤਾਂ ਕੀ ਕਰੂਗਾ ਜੀ?
ਹੁਣ ਕਿਹਨੂੰ ਕਹੀਏ? ਉਹ ਕਹਿੰਦਾ ਮੈਂ ਤਾਂ ਹੈ ਹੀ ਨਹੀਂ।
ਗ੍ਰਾਮ ਸਭਾ ਦਾ ਇਜਲਾਸ
ਹੁਣ ਕਿਹਨੂੰ ਕਹੀਏ? ਤੂੰ ਸਾਬਤ ਕਰ ਵੀ ਇਹਨੂੰ ਕਹੇ। ਸਾਨੂੰ ਬੰਦੇ ਦੀ ਬਾਂਹ ਫੜਾ ਯਾਰ, ਅਸੀਂ ਤਾਂ ਉਹਨੂੰ ਕਿਉਂ ਅਸੀਂ ਵੋਟਾਂ ਨਹੀਂ ਪਾਈਆਂ ਸਾਰਿਆਂ ਨੇ?
ਅਸੀਂ ਕਿਉਂ ਫੜਾਈਏ?
ਹੁਣ ਵੀ ਕੁਝ ਨਹੀਂ ਕਰ ਸਕਦੇ।
ਕੋਈ ਨਾ।
ਦਰਵਾਜ਼ੇ ਦੇ ਵਿੱਚ ਬੈਠ ਕੇ ਰਿਕਾਰਡ ਹੋਊਗਾ, ਤੁਸੀਂ ਵੀ ਭਾਈ ਤੂੰ ਪਿੰਡ ਦੇ ਵਿੱਚ ਕੀ ਕੰਮ ਕੀਤਾ, ਕੀ ਕੀਤਾ, ਉਹ ਤੋਂ ਉਹਦਾ
ਸਾਡੇ ਕੰਧਾਂ ਨੂੰ ਦੇਣਾ ਆਈਆਂ ਪਈਆਂ ਨੇ ਜੀ।
ਉਹੀ ਗੱਲ ਹੈ। ਉਹ ਚਲੋਗੇ ਤਾਂ ਫੇਰ ਆਊ, ਫੇਰ ਉਹ ਕਰਾਂਗੇ, ਲੇਟ ਹੋਈ ਜਾਂਦੇ ਹੁਣ, ਹੋਰ ਕੀ ਬਣੇਗਾ? ਉਹੀ ਗੱਲ ਹੈ। ਉਹ ਬਲਗੀਤ, ਇਹ ਤਾਂ ਫੇਰ ਆਊ, ਫੇਰ ਘੇਰ ਲਿਓ, ਉਹੀ ਗੱਲ ਹੈ।
ਪਹਿਲਾਂ ਮੈਨੂੰ ਇਹ ਦੱਸ ਲਾਈਟ।
ਓ ਬਾਈ, ਓ ਬਾਈ, ਆਪਣਾ ਪੰਜਾਬ ਦਾ ਪੈਸਾ ਸਾਰੀ ਬਾਹਰ ਜਾ ਰਿਹਾ। ਕੇਜਰੀਵਾਲ ਉਧਰ ਦੱਸ ਕੀ ਕਰੇਗਾ? ਉਹ ਹਟਾਊਗਾ।
ਕਰੋੜ ਰੁਪਈਆ ਵਗ ਗਿਆ ਕੇਜਰੀਵਾਲ ਨੂੰ।
ਹੋਰ ਉਹ ਨਜ਼ਾਰੇ ਹੋ ਲੈ ਰਿਹਾ ਜਹਾਜ਼ ਦੇ ਝੂਟੇ।
ਮੈਂ ਵੀ ਲੱਡੂ ਖਾ।